ਮੈਨੂੰ ਚਾਅ ਚੜ ਜਾਂਦਾ ਸੌਣ ਲੱਗੇ, ਇੰਨੀ ਮੈਨੂੰ ਸ਼ੌਂਕ ਹੁੰਦਾ ਵੀਡੀਓ ਬਣਾਉਣ ਦਾ, ਹੋਰ ਮੈਨੂੰ ਕੁਛ ਨਹੀਂ ਹੁੰਦਾ। ਮੈਨੂੰ ਆਦਾ ਕਬੂਤਰ ਦਿਖਾਈਏ, ਸ਼ੌਂਕ ਕਰੀਏ ਤੇ ਜਾਂ ਗੱਲਾਂ ਬਾਤਾਂ ਕਰੀਏ, ਬਸ ਮੈਨੂੰ ਚਾਅ ਹੀ ਆ। ਨਿੱਕੇ ਬਾਈ, ਇਹਨਾਂ ਦੇ ਨੱਕ ਤੇ ਕੱਲੇ ਤੇ ਫੈਂਸੀਆਂ ਕਿਉਂ ਨੇ?
ਨਹੀਂ ਗੱਗੇ, ਆਪਣੇ ਨਾ ਮਾਤਾ ਹਰੇਕ ਸਾਲ ਹੀ ਹੁੰਦੇ ਵੀਰੇ, ਸਾਰੇ ਥਾਈਂ ਹੋਣਗੀਆਂ, ਇਹ ਤਾਂ ਊਂ ਮਾੜੇ ਮੋਟੇ ਹੋ ਜਾਂਦੀਆਂ ਬੱਚੇ ਕਿਤੇ।
ਅੱਛਾ, ਨਹੀਂ ਮੈਂ ਦੇਖੀ ਜਾਂਦਾ ਕੱਲੀ ਚੁੰਝ ਤੇ ਆ ਬਾਈ ਇਹਨਾਂ ਦੀ, ਸਾਰੇ ਬੱਚਿਆਂ ਦੀ। ਹੈਂ,
ਕਿਸੇ ਕਿਸੇ ਦੇ ਚੁੰਝ ਤੇ ਆ ਸਾਰੇ।
ਇਹਦਾ ਫਿਰ ਹੱਲ ਕੀ ਕਰਦਾ ਤੂੰ? ਪੱਕਾ ਕਰੂਗਾ ਇਹ, ਹਟਦਾ ਨਹੀਂ, ਲਿਆਊ ਚੱਕ ਕੇ ਕੁਛ ਨਾ ਕੁਛ ਖਵਾਉਣ ਪਿਆ ਉਹਨੂੰ। ਐ ਨਾ ਰਹਿਣ ਦੇ। ਸ਼ੌਂਕ ਕਰੋ ਪਿਆਰ ਨਾਲ, ਇੱਜ਼ਤ ਨਾਲ, ਵੀ ਜਦੋਂ ਤੁਸੀਂ ਜਾਓ ਨਾ ਕਿਸੇ ਪਾਸੇ, ਚਾਰ ਬੰਦੇ ਖੜ ਕੇ ਤੁਹਾਨੂੰ ਐਂ ਕਹਿਣ ਵੀ ਕਿਆ ਬਾਤ ਆ ਯਾਰ, ਦਰਸ਼ਨ ਹੋ ਗਏ, ਨਜ਼ਾਰਾ ਹੀ ਆ ਗਿਆ। ਇਹੋ ਜਿਹਾ ਸ਼ੌਂਕ ਨਾ ਕਰੋ ਵੀ ਅਗਲਾ ਚਾਰ ਬੰਦੇ ਤੁਸੀਂ ਜਾਓ, ਅਗਲਾ ਖਿੰਡਣ ਲੱਗ ਜੇ ਵੀ ਕਿੱਥੋਂ ਇਹ ਆ ਗਿਆ, ਹਨਾ? ਉਹ ਕੰਮ ਨਾ ਹੋਵੇ। ਨਾਲੇ ਇਹ ਬਾਜੀ ਤੇ ਨਹੀਂ ਜਾਂਦਾ ਨਿੱਕਾ, ਤੁਸੀਂ ਐਂ ਦੱਸੋ ਤਾਂ ਵੀ ਇਹਦੀ ਇੱਜ਼ਤ ਪੂਰੀ ਆ। ਹਰੇਕ ਬੰਦਾ ਐਂ ਕਹਿ ਨਹੀਂ ਦਿੰਦੇ ਵੀ ਦੇਖਣ ਦੀ ਇੱਛਾ ਹੀ ਆ ਵੀ ਕੀ ਆ ਦੇਖੀਏ, ਉਹ ਚੀਜ਼ ਆ। ਹਰੇਕ ਬੰਦੇ ਨੂੰ ਹੁਣ ਐਂ ਹੀ ਰਹਿੰਦਾ ਵੀ ਯਾਰ ਨਿੱਕਾ ਆਊ ਬਾਜੀ ਤੇ ਤਾਂ ਦੇਖਾਂਗੇ। ਦੂਜੇ ਹੀ ਜਾਂਦਾ ਬਾਜੀ ਤੇ ਵੱਡਾ ਭਾਈ, ਛੋਟਾ ਪਤਾ ਨਹੀਂ ਉਹ ਵੱਡਾ, ਮੈਨੂੰ ਤਾਂ ਐਂ ਵੀ ਨਹੀਂ ਪਤਾ। ਉਹ ਛੋਟਾ ਨਿੱਕੇ ਤੇ ਥੋੜਾ, ਉਹ ਛੋਟਾ ਹੈਗਾ, ਉਹ ਜਾਂਦਾ ਹੁੰਦਾ।
ਉਹ ਛੋਟਾ ਵਾ। ਗੁਰਕੀਰਤ ਪੋਨਾ।
ਉਹ ਕੱਦ 'ਚ ਵੱਡਾ ਲੱਗਦਾ ਕਰਕੇ ਉਹਨੂੰ ਵੱਡਾ ਹੀ ਸਮਝਦਾ ਅਗਲਾ।
ਹਾਂ, ਉਹ ਕੱਦ ਬਾਵਾ ਉਹਦਾ।
ਹਾਂ, ਕੱਦ ਵਧੀਆ ਉਹਦਾ।
ਮਾਮਾ ਪੋਨਾ, ਗੁਰਕੀਰਤ ਪੋਨਾ।
ਹਾਂ, ਉਹੀ ਜਾਂਦਾ ਬਾਜ਼ੀਆਂ ਤੇ ਤਾਂ, ਉਹਨੂੰ ਸ਼ੌਂਕ ਬਾਜੀ ਤੇ ਜਾਣ ਦਾ ਬਾਹਲਾ ਅਸਲ ਵਿੱਚ,
ਉਹ ਜਾਂਦਾ ਹੀ ਬਈ। ਉਹ ਐ ਹੁੰਦਾ ਵੀ ਬਸ ਬਾਜੀ ਨਾ ਪੈ ਜੇ ਕਿਤੇ।
ਤਾਂ ਹੀ ਕਹਿਣਾ ਵੀ ਉਹ ਉਹਨੂੰ ਚਾਅ ਬਾਜੀ ਤੇ ਜਾਣ ਦਾ ਬਾਹਲਾ। ਇੱਕ ਉਹਨੂੰ ਜਾਣਦਾ ਕਿ ਨਹੀਂ ਕਰਕੇ ਕੋਈ ਨੇੜੇ ਵੀ ਨਹੀਂ ਆਉਂਦਾ ਉਹਦੇ ਕੋਈ।
ਹਾਂ,
ਤੈਨੂੰ ਹੁਣ ਜਿਹੜੇ ਬੰਦੇ ਜਾਣਦੇ ਆ, ਅਗਲਾ ਕਹਿੰਦਾ ਵੰਡ ਲੈਂਦੇ ਆ, ਉਹਨੂੰ ਜਾਣਦਾ ਨਹੀਂ ਕੋਈ, ਉਹ ਗੱਲ ਨਹੀਂ ਕਰਦਾ ਕਿਸੇ ਨਾਲ, ਦੂਰ ਖੜਾ ਰਹਿੰਦਾ।
ਹੁਣ ਤਾਂ ਮੇਰੇ ਹਿਸਾਬ ਨਾਲ ਜਾਣਦਾ ਹੀ ਤਕਰੀਬਨ ਉਹਨੂੰ ਗੱਗੇ।
ਨਹੀਂ, ਉਹ ਜਾਂਦੇ ਨਹੀਂ, ਮੈਂ ਦੇਖਿਆ ਕੋਠੇ ਕੱਠ ਤੇ ਚੜਦਾ ਨਹੀਂ।
ਨਹੀਂ, ਉਹ ਕੋਠੇ ਤੇ ਨਹੀਂ ਚੜਦਾ, ਬਸ ਨਿਕਲਣਾ ਜਿੱਥੇ ਉੱਲਾ ਮਾਰਤਾ।
ਤੁਹਾਡੇ ਕਿਹੜਾ ਕਬੂਤਰ ਤੇ ਕਿਤੇ ਟਾਈਮ ਤਾਂ ਲੱਗਦਾ ਨਹੀਂ ਤੁਹਾਡੇ ਕਬੂਤਰ ਤੇ, ਉੱਥੇ ਹੀ ਬਹਿ ਜਾਣਾ।
ਹਾਂ, ਜਿੱਥੇ ਉਹਨੇ ਉੱਲਾ ਮਾਰਤਾ ਉੱਥੇ ਹੀ ਬਹਿ ਜਾਣਾ ਉਹਨੇ।
ਮੈਂ ਦੇਖਿਆ ਨਾ ਕਈ ਬਾਜ਼ੀਆਂ ਤੇ ਉਹ ਜਾਏ ਨਹੀਂ ਵੀ ਕੋਠੇ ਤੇ ਕਿਸੇ ਨੂੰ ਕਬੂਤਰ ਦਿਖਾਈ ਜਾਂਦਾ, ਕੀ ਕਹਿਣਾ ਕਿਸੇ ਬਾਜੀ ਤੇ ਟਾਈਮ ਲੱਗਿਆ ਹੋਵੇ, ਨਹੀਂ ਟਾਈਮ ਨਹੀਂ ਲੱਗਿਆ ਕਦੇ ਤੁਹਾਡੇ ਕਬੂਤਰ ਤੇ।
ਹਾਂ, ਸਾਡਾ ਪਤਾ ਹੀ ਆ ਵੀ ਜੇ ਟਾਈਮ ਲੱਗਾ ਸਾਡੇ ਪਈ ਆ ਵੀ ਆਉਣੀ ਜਾਣੀ ਨਾ ਕਰ, ਨਹੀਂ ਤਾਂ ਐਂ ਪਤਾ ਹੁੰਦਾ ਮੁੜੇ ਹੋਏ ਨੇ ਟਾਈਮ ਤੇ ਵੀ ਆਪੇ ਚੈੱਕ ਹੋ ਜਾਣਾ ਇਹਨੇ।
ਹਾਂ, ਹੂੰ, ਇੱਕ ਹੋ ਜਾਣਾ। ਮੈਨੂੰ ਕਈ ਬਾਜ਼ੀਆਂ ਤੇ ਮਿਲਿਆ ਉਹ, ਜਦੋਂ ਟਾਈਮ ਟੂਮ ਬੋਲ ਦਿੰਦੇ ਆ, ਉਹ ਥੱਲੇ ਹੀ ਬੈਠਾ ਦੇਖੀ ਜਾਂਦਾ ਹੁੰਦਾ। ਨਹੀਂ ਹੁਣ ਤਾਂ ਮਾੜਾ ਜਿਹਾ ਬੋਲਦੇ ਤੇ ਕੱਪੜੇ ਪਾੜਨ ਲੱਗ ਜਾਂਦੇ ਉਹਦੀਆਂ, ਅਗਲਾ ਕਹਿੰਦਾ ਛੇਤੀ ਦਿਖਾ ਦਈਏ। ਮੈਨੂੰ ਸ਼ੌਂਕ ਆ ਤੇ ਪੂਰਾ ਸ਼ੌਂਕ ਨਾਲ ਕਰਾਇਆ ਮਿੱਤਰੋ, ਤੇ ਬਸ ਹੁਣ ਬੱਲੇ ਬੱਲੇ ਕਰਾ ਦੇਣੀ ਆਪਾਂ ਇੰਟਰਵਿਊ ਵਾਲੀ। ਹੁਣ ਪੈਰ ਬਾਬਾ ਪਿੱਛੇ ਨਾ ਮੁੜਨ ਦੇਵੇ, ਹੁਣ ਬਸ ਖਿੱਚ ਕੇ ਹੀ ਰੱਖੀ ਕੰਮ ਤੇ ਇੰਟਰਵਿਊਆਂ ਤੇ ਇੰਟਰਵਿਊ ਆਉਣ ਠਾ ਠਾ ਕਰਕੇ।
ਆ ਲੈ ਗੱਗੇ,
ਬਸ ਆ ਗਿਆ ਬਾਹਰ ਹੀ ਬਾਈ ਮੈਂ।
ਆ ਗਿਆ, ਆ ਗਿਆ।